ਹਾਂਜੀ, ਅੱਜ ਦੇ ਲਾਈਵ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹੋਰ ਸਾਰੇ ਕਿੱਦਾਂ, ਠੀਕ ਠਾਕ? ਜੇ ਤੁਸੀਂ ਸਾਡੇ ਲਾਈਵ ਨੂੰ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਜੇ ਤੁਹਾਨੂੰ ਸਾਡੇ ਲਾਈਵ ਵਧੀਆ ਲੱਗਦੇ ਨੇ ਜਾਂ ਵੀਡੀਓਆਂ ਜਾਂ ਸ਼ਾਰਟ ਵੀਡੀਓਆਂ ਤੁਹਾਨੂੰ ਵਧੀਆ ਲੱਗਦੀਆਂ, ਪਲੀਜ਼ ਫੋਲੋ ਜ਼ਰੂਰ ਕਰਿਓ ਜੀ। ਹਾਂਜੀ, ਲਾਈਵ ਨੂੰ ਤੁਸੀਂ ਵੱਧ ਤੋਂ ਵੱਧ ਜੁਆਇਨ ਕਰੋ। ਅੱਜ ਦੇ ਲਾਈਵ ਦੇ ਵਿੱਚ ਆਪਾਂ ਇੱਕ ਹੋਰ ਵਧੀਆ ਨਾ ਕਿ ਜਿਹਦੇ ਆਪਣੇ ਸਟਿਚਿੰਗ ਦੇ ਵਿੱਚ ਆਪਾਂ ਨੂੰ ਬਹੁਤ ਮੇਨ ਚੀਜ਼ ਹੁੰਦੀ ਆ ਕਿ ਜਿਹਦੇ ਬਿਨਾਂ ਨਾ ਆਪਣਾ ਜੋ ਸੂਟ ਆ ਉਹ ਅਧੂਰਾ ਹੁੰਦਾ ਵਾ ਤੇ ਆਪਣਾ ਨੈਕ ਹੁੰਦਾ ਨਾ, ਨੈਕ ਦੀ ਜੋ ਆਪਣੀ ਮੇਨ ਪ੍ਰੋਬਲਮ ਹੁੰਦੀ ਆ, ਉਹ ਛੋਟੀ ਜਿਹੀ ਜੋ ਆਪਣੀ ਆਪਾਂ ਟ੍ਰਿਕ ਕਹਿ ਦਿੰਦੇ ਆ, ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਕਿਵੇਂ ਆਪਾਂ ਉਸ ਨੂੰ ਵਧੀਆ ਫਨੀਸ਼ਿੰਗ ਦੇ ਨਾਲ ਤਿਆਰ ਕਰ ਸਕਦੇ ਹਾਂ। ਹਾਂਜੀ, ਜੇ ਆਪਣੇ ਤੁਸੀਂ ਲਾਈਵ ਨੂੰ ਵੱਧ ਤੋਂ ਵੱਧ ਤੁਸੀਂ ਨਾਲ ਦੀ ਨਾਲ ਜੁੜੋਗੇ ਤਾਂ ਆਪਾਂ ਤੁਹਾਡੇ ਨਾਲ ਉਹ ਵੀਡੀਓ ਆਪਣੀ ਸੌਰੀ ਲਾਈਵ ਤੁਹਾਨੂੰ ਸਾਂਝਾ ਕਰਾਂਗੇ, ਦਿਖਾਵਾਂਗੇ। ਹਾਂਜੀ, ਜਿੰਨਾ ਤੁਸੀਂ ਹੋ ਸਕਦਾ ਲਾਈਵ ਦੇ ਵਿੱਚ ਜੁੜੋ ਤੁਸੀਂ ਤੇ ਲਾਈਵ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਕਿ ਜੋ ਅੱਜ ਆਪਾਂ ਤੁਹਾਡੇ ਨਾਲ ਨਾ ਸਾਂਝੀ ਕਰਨੀ ਆ, ਕਿ ਜੋ ਆਪਣੀ ਛੋਟੀ ਜਿਹੀ ਇੱਕ ਆਪਾਂ ਦੇਖਣ ਨੂੰ ਆਪਾਂ ਕਹਿ ਦਿੰਦੇ ਹਾਂ ਹਨਾ, ਪਰ ਆਪਾਂ ਉਹਨੂੰ ਕਿਵੇਂ ਵਧੀਆ ਤਰੀਕੇ ਦੇ ਨਾਲ, ਕਿਵੇਂ ਫਿਨਿਸ਼ਿੰਗ ਦੇ ਨਾਲ ਲਗਾ ਸਕਦੇ ਹਾਂ। ਹਾਂਜੀ, ਜੋ ਆਪਾਂ ਅੱਜ ਲਾਈਵ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਉਹ ਹੈਗੀ ਹੈ ਜੀ ਹਾਂਜੀ, ਅੱਜ ਦੇ ਲਾਈਵ ਦੇ ਵਿੱਚ ਆਪਾਂ ਜੋ ਸੂਟ ਦੇ ਉੱਪਰ ਆਪਣੇ ਮੋਢੇ ਕੋਲ ਸ਼ੋਲਡਰ ਪੱਟੀ ਵੀ ਕਹਿ ਦਿੰਦੇ ਆਪਾਂ, ਇਸ ਨੂੰ ਲੁੱਪੀ ਵੀ ਕਹਿ ਦਿੰਦੇ। ਦੇਖੋ, ਜੋ ਆਪਣੇ ਨੈਕ ਦੇ ਨਾਲ ਆਪਾਂ ਇੱਥੇ ਲਗਾਉਣੇ ਹੁੰਦੇ, ਦੇਖੋ, ਜੇ ਆਪਾਂ ਟਿੱਚ ਬਟਨ ਲਗਾਉਣੇ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਕਿਵੇਂ ਹੈ ਨਾ ਵਧੀਆ ਤਰੀਕੇ ਨਾਲ ਸਫਾਈ ਨਾਲ ਆਪਾਂ ਲਗਾ ਸਕਦੇ ਹਾਂ। ਹਾਂਜੀ, ਹੈਲੋ ਜੀ, ਸਾਡੇ ਲਾਈਵ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿ ਆਪਾਂ ਇਹ ਸੌਖੇ ਤਰੀਕੇ ਦੇ ਨਾਲ ਕਿਵੇਂ ਇਸ ਨੂੰ ਚੰਗੀ ਤਰ੍ਹਾਂ ਫਨੀਸ਼ਿੰਗ ਦੇ ਨਾਲ ਲਗਾ ਸਕਦੇ ਹਾਂ। ਇਹ ਵਾਲੀ ਜੋ ਆਪਣੀ ਸ਼ੋਲਡਰ ਪੱਟੀ ਹੁੰਦੀ ਹੈ, ਦੇਖੋ, ਇਹਦੇ ਕਈ ਤਰੀਕੇ ਹੁੰਦੇ ਨੇ ਜੀ। ਆਪਾਂ ਦੇਖੋ, ਆਪਣੇ ਕੋਲ ਨਾ ਐ ਹੁੰਦਾ ਕਿ ਛੋਟਾ ਜਿਹਾ ਵਾ ਇਹ ਤੇ ਆਪਣਾ ਮਤਲਬ ਇਹ ਲਗਾਉਣ ਦਾ, ਆਪਣੇ ਬਣਾਉਣ ਦਾ, ਕਿ ਆਪਾਂ ਇਸ ਨੂੰ ਕਿਵੇਂ ਵਧੀਆ ਫਿਨਿਸ਼ਿੰਗ ਦੇ ਨਾਲ ਬਣਾਉਣੇ ਆ, ਹਨਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਛੋਟਾ ਜਿਹਾ ਕੱਪੜਾ ਲੈਣਾ, ਰਫ ਕੱਪੜਾ। ਤੇ ਤੁਸੀਂ ਆਪਣਾ ਦੇਖੋ, ਜਿਹੜਾ ਆਪਣਾ ਡੇਢ ਇੰਚ ਡੇਢ ਇੰਚ ਦੀ ਜੋ ਆਪਾਂ ਨੇ ਮਾਰਜਿੰਗ ਲੈਣੀ ਹੈ ਜੀ। ਠੀਕ ਹੈ ਜੀ, ਡੇਢ ਇੰਚ ਤੁਸੀਂ ਚੌੜੀ ਲੈਣੀ ਹੈ ਪੱਟੀ ਬਣਾਉਣ ਵਾਸਤੇ, ਤੇ ਤੁਸੀਂ ਇਸ ਨੂੰ ਚਾਰ ਇੰਚ ਹੀ ਆਪਣੇ ਮਤਲਬ ਇਹਦਾ ਜੋ ਮਾਰਜਨ ਚਾਰ ਇੰਚ ਕੱਟਣਾ ਵਾ। ਠੀਕ ਹੈ ਜੀ। ਆ ਲਓ ਜੀ, ਆਪਾਂ ਨੇ ਚਾਰ ਇੰਚ ਤੇ ਡੇਢ ਇੰਚ ਇੱਧਰੋਂ ਲੈ ਲਿਆ। ਹੁਣ ਇਸ ਦਾ ਸਭ ਤੋਂ ਤਰੀਕਾ ਸੌਖਾ ਕੀ ਹੈ ਬਣਾਉਣ ਦਾ, ਜੋ ਆਪਣੀ ਫਿਨਿਸ਼ਿੰਗ ਹੈ, ਜਿਵੇਂ ਕਿ ਦੇਖੋ ਧਾਗੇ ਨੇ, ਥ੍ਰੈਡ ਨੇ ਜੋ ਇਹ ਦੇਖੋ ਨਿਕਲਦੇ ਨੇ। ਠੀਕ ਹੈ ਜੀ। ਇਹਦਾ ਆਪਾਂ ਸੋਲੂਸ਼ਨ ਕੀ ਹੈ ਕਿ ਜਿਹੜਾ ਆਪਾਂ ਵਧੀਆ ਤਰੀਕੇ ਨਾਲ ਇਸ ਨੂੰ ਤਿਆਰ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਦੇਖੋ ਤੁਸੀਂ ਹੈ ਨਾ, ਇਹਦੀ ਸਭ ਤੋਂ ਪਹਿਲਾਂ ਇਸ ਨੂੰ ਬਣਾਉਣ ਤੋਂ ਪਹਿਲਾਂ ਆਪਾਂ ਨੇ ਤੁਸੀਂ ਜਿਹੜੀ ਇਹ ਵਾਲੀ ਮਾਰਜਨ ਆਪਣਾ ਇਹਨੂੰ ਇੱਦਾਂ ਦੇਖੋ, ਇਹ ਵਾਲਾ ਮਾਰਜਨ ਆਪਣਾ ਨਾ, ਇਹਨੂੰ ਤੁਸੀਂ ਐਦਾਂ ਫੋਲਡ ਕਰਨਾ, ਠੀਕ ਹੈ ਜੀ। ਦੇਖੋ, ਆਪਾਂ ਨੇ ਜੋ ਹਨਾ ਸ਼ੋਲਡਰ ਪੱਟੀ ਹੈ ਬਣਾ ਲਈ ਹੈ ਕਿ ਜੋ ਇਹਦੇ ਦੇਖੋ ਤੁਸੀਂ ਇਹਦੇ ਮੂਹਰੋਂ ਕੋਈ ਧਾਗਾ ਨਹੀਂ ਨਿਕਲਦਾ। ਸ਼ੋਲਡਰ ਪੱਟੀ ਆਪਣੀ ਜੋ ਬਣ ਕੇ ਤਿਆਰ ਆ। ਇੱਕ ਤੁਹਾਨੂੰ ਹੋਰ ਤਰੀਕੇ ਨਾਲ ਦੱਸਾਂਗੇ ਹਨਾ ਕਿ ਕਿੱਦਾਂ ਆਪਾਂ ਮਤਲਬ ਇਹਦੇ ਤੇ ਇਹਦੇ ਕੀ ਫਰਕ ਹੈ। ਦੇਖੋ ਜੀ ਜੀ ਹੁਣ ਜੇ ਆਪਾਂ ਇਹ ਵਾਲੀ ਪੱਟੀ ਬਣਾਈਏ, ਦੇਖੋ ਇਹਦੇ ਵਿੱਚ ਕੀ ਕਾਰਨ ਹੁੰਦਾ, ਇਹ ਪੂਰੀ ਚੰਗੀ ਫਿਨਿਸ਼ਿੰਗ ਨਾਲ ਤਾਂ ਨਹੀਂ ਬਣਦੀ ਹੈਗੀ ਕਿਉਂਕਿ ਆਪਾਂ ਜੋ ਇਹਦਾ ਨੁੱਕਰ ਹੈ, ਇਹ ਵਾਲੀ ਜੋ ਆਪਣੀ ਨੁੱਕਰ ਹੈ, ਇਹ ਆਪਾਂ ਸਹੀ ਤਰੀਕੇ ਨਾਲ ਇਸ ਨੂੰ ਲਗਾਉਂਦੇ ਨੇ। ਦੇਖੋ, ਜਦੋਂ ਆਪਾਂ ਦੇਖੋ ਇਹਦੇ 'ਚ ਇੱਦਾਂ ਦੇਖੋ ਆਹ ਵਾਲੀ ਚੀਜ਼ ਹੈ ਜੋ ਇੱਦਾਂ ਐਵੇਂ ਧਾਗੇ ਨਿਕਲ ਆਉਂਦੇ ਨੇ, ਠੀਕ ਹੈ ਜੀ।
ਹਾਂਜੀ, ਆਪਾਂ ਦੋ ਤਰੀਕੇ ਨਾਲ ਜੋ ਸ਼ੋਲਡਰ ਪੱਟੀ ਉਹ ਤਿਆਰ ਕੀਤੀ ਹੈ। ਪਹਿਲਾ ਤਰੀਕਾ ਤਾਂ ਤੁਹਾਨੂੰ ਦਿਖਾਇਆ ਵਾ, ਦੇਖੋ ਆਪਾਂ ਨੇ ਇੱਥੋਂ ਆਹ ਚੀਜ਼ ਨੂੰ ਮੂਹਰੋਂ ਨੁੱਕਰ ਆ ਜੋ ਹਨਾ ਪੂਰੀ ਕਵਰ ਕਰ ਲਈ ਹੈ। ਇਹ ਹੈਗਾ ਜੀ ਸਹੀ ਤਰੀਕਾ ਸ਼ੋਲਡਰ ਪੱਟੀ ਦਾ, ਜਿਹਦੇ ਆਪਾਂ ਟਿੱਚ ਬਟਨ ਲਗਾਉਣੇ ਆ, ਠੀਕ ਹੈ ਜੀ। ਇਹ ਹੈਗਾ ਜੀ ਆਪਣਾ ਨੋਰਮਲ ਤਰੀਕਾ ਜੋ ਆਪਾਂ ਜਲਦਬਾਜ਼ੀ ਦੇ ਵਿੱਚ ਇੱਦਾਂ ਬਣਾ ਦੇਣਾ। ਦੇਖੋ ਕਿ ਇਹਦੇ ਜੋ ਫਰੰਟ ਦੇ ਵਿੱਚੋਂ ਨਾ ਆ ਜਦੋਂ ਆਪਾਂ ਜਿੱਥੇ ਟਿੱਚ ਬਟਨ ਲਗਾਉਣਾ ਹੁੰਦਾ, ਇੱਥੇ ਆਪਾਂ ਟਿੱਚ ਬਟਨ ਲਗਾਉਣੇ ਆ ਤੇ ਇਹਦੇ ਜੋ ਧਾਗੇ ਨੇ ਦੇਖੋ ਚੰਗੀ ਤਰ੍ਹਾਂ ਨਾ ਕਵਰ ਨਹੀਂ ਹੁੰਦੇ, ਤੇ ਆਪਾਂ ਜੋ ਸ਼ੋਲਡਰ ਪੱਟੀ ਇੱਦਾਂ ਹੀ ਤਿਆਰ ਕਰ ਦਿੰਦੇ ਆ ਤੇ ਜਦ ਵਿੱਚ ਆਪਣੀ ਫਿਨਿਸ਼ਿੰਗ ਨਹੀਂ ਆਉਂਦੀ ਦੇਖੋ ਚੰਗੀ ਤਰ੍ਹਾਂ, ਇੱਥੋਂ ਆਹ ਚੀਜ਼ ਤੋਂ ਧਾਗੇ ਆਪਣੇ ਨਿਕਲ ਜਾਂਦੇ ਨੇ, ਠੀਕ ਹੈ ਜੀ। ਇੱਕ ਇਹ ਤਰੀਕੇ ਨਾਲ ਆ ਜੋ ਆਪਣੀ ਤੇ ਪੂਰੀ ਫਿਨਿਸ਼ਿੰਗ ਦੇ ਨਾਲ, ਪੂਰੀ ਸਫਾਈ ਦੇ ਨਾਲ ਜੋ ਹੈ ਨਾ ਆਪਾਂ ਇੱਕ ਇਹ ਵਾਲੀ ਲੁੱਪੀ ਆ, ਲੁੱਪੀ ਵੀ ਕਹਿ ਦਿੰਦੇ ਆ, ਸ਼ੋਲਡਰ ਪੱਟੀ ਵੀ ਕਹਿ ਦਿੰਦੇ ਆ। ਤੇ ਇਹ ਵਾਲੀ ਦਾ ਦੇਖੋ ਪੂਰੀ ਚੰਗੀ ਤਰ੍ਹਾਂ ਵਿੱਚੋਂ ਆਪਾਂ ਨੇ ਕਵਰ ਕਰ ਲਿਆ। ਟਾਈਮ ਆਪਾਂ ਨੂੰ ਉਨਾ ਹੀ ਲੱਗਦਾ ਜੀ ਬਣਾਉਣ ਦਾ, ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਇੰਨਾ ਹੀ ਟਾਈਮ ਇਹ ਵਾਲੀ ਪੱਟੀ ਨੂੰ ਲੱਗਦਾ ਤੇ ਇੰਨਾ ਵਾਲੀ ਇਹ ਵਾਲੀ ਪੱਟੀ ਨੂੰ ਲੱਗਦਾ। ਜੇ ਆਪਾਂ ਮਤਲਬ ਇਹ ਤਰੀਕੇ ਨਾਲ ਜੇ ਆਪਾਂ ਬਣਾਈਏ ਤਾਂ ਜ਼ਿਆਦਾ ਵਧੀਆ ਕਿ ਜੋ ਇੱਥੋਂ ਧਾਗੇ ਨੇ ਹਨਾ ਕਿ ਨਹੀਂ ਨਿਕਲਣਗੇ, ਇਹ ਚੀਜ਼ ਕਵਰ ਹੋ ਜੂਗੀ ਜੇ ਆਪਾਂ ਇਹ ਤਰੀਕੇ ਨਾਲ ਬਣਾਉਣੇ ਆ। ਤੁਸੀਂ ਲਾਈਵ ਨੂੰ ਤੁਸੀਂ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਸੌਖਾ ਜਿਹਾ ਤਰੀਕਾ ਕਿ ਜੋ ਆਪਣੇ ਮੇਨ ਆਪਣੇ ਸੂਟਾਂ ਦੇ ਉੱਪਰ ਆਪਾਂ ਟਿੱਚ ਬਟਨ ਲਗਾਉਣੇ ਆ, ਉਹ ਵਾਲੀ ਪੱਟੀ ਜੋ ਆਪਾਂ ਤਿਆਰ ਕਰਦੇ ਆ ਹਨਾ, ਕਿ ਇਹ ਤਰੀਕਾ ਦੇਖੋ ਮੈਨੂੰ ਤਾਂ ਨਹੀਂ ਵਧੀਆ ਲੱਗਦਾ ਕਿ ਜਦੋਂ ਆਪਾਂ ਕਈ ਵਾਰੀ ਇੱਦਾਂ ਬਣਾ ਦਿੰਦੇ ਆ ਤੇ ਇਹਦੇ ਨਾਲ ਫਿਨਿਸ਼ਿੰਗ ਵੀ ਨਹੀਂ ਆਉਂਦੀ। ਤੇ ਦੇਖੋ ਇਹ ਵਾਲਾ ਤਰੀਕਾ ਦੇਖੋ ਜਮਾਂ ਆਪਾਂ ਨੂੰ ਓਕੇ ਲੱਗਦਾ, ਕਿਤੇ ਉਹ ਕੋਈ ਧਾਗਾ ਨਹੀਂ ਨਿਕਲਿਆ ਵੀ ਮਤਲਬ ਗੁੰਮ ਕਹਿ ਦਿੰਦੇ ਆਪਾਂ, ਗੁੰਮ ਸਿਲਾਈ ਹੋ ਗਈ ਇਹ ਹੈ ਨਾ। ਤੇ ਇਹ ਵਾਲਾ ਦੇਖੋ ਹੁਣ ਤੁਹਾਡੇ ਸਾਹਮਣੇ ਆ। ਇਹ ਨਿੱਕੇ ਨਿੱਕੇ ਜੋ ਆਪਣੇ ਨਾ ਬਰੀਕੀਆਂ ਹੁੰਦੀਆਂ ਨੇ ਸੂਟਾਂ ਦੇ ਵਿੱਚ, ਚਾਹੇ ਆਪਣੇ ਕੋਈ ਵੀ ਕੰਮ ਦੀ ਹੈ ਤੇ ਸੂਟ ਦੀ ਚਾਹੇ ਸਲਵਾਰ ਦੀ, ਬਾਜੂ ਦੀ ਹੈ ਨਾ, ਕਿ ਇਹ ਚੀਜ਼ਾਂ ਆਪਾਂ ਮਤਲਬ ਜੇ ਧਿਆਨ ਰੱਖਦੇ ਹਾਂ ਬਹੁਤ ਵਧੀਆ ਆਪਣਾ ਕੰਮ ਵੀ ਪਰਫੈਕਟ ਹੁੰਦਾ ਹੈ ਨਾ। ਤੇ ਜੋ ਆਪਣੇ ਕੰਮ ਦਾ ਸਫਾਈ ਦਾ ਆਪਾਂ ਕਹਿ ਦਿੰਦੇ ਹਾਂ, ਸਫਾਈ ਵੀ ਆਪਣੀ ਐਟੋਮੈਟਿਕ ਸੂਟ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਜੇ ਆਪਾਂ ਨਿੱਕੇ ਨਿੱਕੇ ਜਿਹੇ ਨਾ ਜੋ ਕੰਮ ਨੇ ਆਪਾਂ ਜੇ ਜ਼ਿਆਦਾ ਧਿਆਨ ਦਿੰਦੇ ਹਾਂ। ਤੇ ਇਹ ਵਾਲਾ ਤਰੀਕਾ ਦੇਖੋ ਆਪਣਾ ਜੋ ਸਹੀ ਨਹੀਂ ਲੱਗਦਾ ਆਪਾਂ ਨੂੰ, ਧਾਗੇ ਨਿਕਲਦੇ ਨੇ, ਇਹ ਆਪਣਾ ਗੁੰਮ ਹੋ ਗਿਆ, ਠੀਕ ਹੈ ਜੀ। ਇਹ ਆਪਣਾ ਦੇਖੋ ਅੱਜ ਲਾਈਵ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿਉਂਕਿ ਮੈਂ ਸੂਟ ਸਟਿਚ ਕਰ ਰਹੀ ਸੀਗੀ ਤੇ ਹੁਣ ਮੈਂ ਮਤਲਬ ਸੂਟ ਦੇ ਉੱਪਰ ਇੱਦਾਂ ਹੱਥ ਬਟਨ ਵਾਲੀ ਪੱਟੀ ਲਗਾਉਣੀ ਸੀਗੀ ਤੇ ਸੋਚਿਆ ਚਲੋ ਤੁਹਾਡੇ ਨਾਲ ਲਾਈਵ ਦੇ ਵਿੱਚ ਨਾ ਆਪਾਂ ਤੁਹਾਨੂੰ ਸਾਂਝਾ ਕਰਦੇ ਹਾਂ ਇਹ ਚੀਜ਼ ਨੂੰ ਕਿ ਦੇਖੋ ਮੈਂ ਲਗਾਉਂਦੀ ਸੀ, ਮੇਰੇ ਮਤਲਬ ਯਾਦ ਆ ਗਿਆ ਹਨਾ ਕਿ ਲਾਈਵ ਦੇ ਵਿੱਚ ਆਪਾਂ ਦਿਖਾਈਏ ਕਿ ਦੇਖੋ ਟਾਈਮ ਆਪਾਂ ਦੋਨਾਂ ਨੂੰ ਸੇਮ ਲੱਗਦਾ, ਬਸ ਥੋੜ੍ਹਾ ਜਿਹਾ ਬਸ ਆਪਾਂ ਨੂੰ ਇੱਕ ਸਿਲਾਈ ਕਹਿ ਦਿੰਦੇ ਆਪਾਂ, ਬਸ ਇੱਕ ਸਿਲਾਈ ਦਾ ਜੋ ਆਪਣਾ ਨਾ ਟਾਈਮ ਥੋੜ੍ਹਾ ਵੱਧ ਲੱਗਦਾ ਵਾ ਕਿ ਜੇ ਆਪਾਂ ਇਹ ਵਾਲੇ ਤਰੀਕੇ ਨਾਲ ਬਣਾਉਣੇ ਆ।
ਇਹ ਤੁਸੀਂ ਚਾਰ ਇੰਚ ਦੀ ਕਟਿੰਗ ਕਰੋ ਜੀ, ਠੀਕ ਹੈ ਜੀ। ਚਾਰ ਇੰਚ ਦੀ ਇਸ ਦੀ ਲੈਂਥ ਰੱਖੋ, ਠੀਕ ਹੈ। ਤੇ ਜੇ ਤੁਸੀਂ ਇਹ ਵਾਲੀ ਪੱਟੀ ਬਣਾਉਣੀ ਹੈ, ਕਿਉਂਕਿ ਇਹਦੀ ਅੱਧਾ ਪੌਣਾ ਇੰਚ ਆਪਾਂ ਵਿੱਚ ਕਵਰ ਕਰ ਦਿੰਦੇ ਆ ਪੱਟੀ ਦੇ, ਤੇ ਤੁਹਾਡੀ ਸਾਢੇ ਤਿੰਨ ਮਤਲਬ ਰਹਿ ਜਾਂਦੀ ਹੈ, ਬਾਕੀ ਆਪਣਾ ਅੱਧਾ ਇੰਚ ਮਾਰਜਨ ਆ ਜਾਂਦਾ, ਤੇ ਉੱਪਰ ਇਹ ਆਪਣੀ ਤਿੰਨ ਇੰਚ ਦੀ ਪੱਟੀ ਹੁੰਦੀ ਹੈ ਜੀ। ਆਪਾਂ ਇਸ ਦੀ ਲੈਂਥ ਆ ਦੇਖੋ ਤਿੰਨ ਇੰਚ ਰੱਖਦੇ ਹਾਂ, ਬਾਕੀ ਤੁਹਾਡਾ ਆਪਦੇ ਹੀ ਹੈ ਨਾ ਚੁਆਇਸ ਆ, ਤੁਸੀਂ ਘੱਟ ਵੀ ਰੱਖ ਸਕਦੇ ਹੋ, ਕੋਈ ਜ਼ਰੂਰੀ ਨਹੀਂ ਤਿੰਨ ਇੰਚ ਹੀ ਰੱਖਣੀ ਆ। ਵੈਸੇ ਆਮ ਜੋ ਇਸਦੀ ਵਿੱਥ ਹੁੰਦੀ ਆ ਨਾ, ਮਤਲਬ ਇਹ ਪੱਟੀ ਦੀ, ਤਾਂ ਆਪਾਂ ਤਿੰਨ ਇੰਚ ਇਸ ਨੂੰ ਤਿਆਰ ਕਰਦੇ ਹੁੰਦੇ ਹਾਂ। ਲਾਈਵ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਹੈ ਨਾ ਜੀ ਜੀ ਧੰਨਵਾਦ, ਤੁਸੀਂ ਸਾਡੇ ਲਾਈਵ ਨਾਲ ਜੁੜਦੇ ਹੋ ਤੇ ਤੁਸੀਂ ਸਾਡੇ ਲਾਈਵ ਨੂੰ ਦੇਖਦੇ ਹੋ। ਤੇ ਜੇ ਤੁਸੀਂ ਸਾਡੇ ਲਾਈਵ ਤੇ ਪਹਿਲੀ ਵਾਰ ਹੋ ਜਾਂ ਤੁਸੀਂ ਪਹਿਲੀ ਵਾਰ ਤੁਸੀਂ ਪੇਜ ਨੂੰ ਦੇਖ ਰਹੇ ਹੋ ਨਾ, ਪਲੀਜ਼ ਸਾਡੇ YouTube channel ਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਇੱਦਾਂ ਦਾ ਹਨਾ ਮਤਲਬ ਜੋ ਆਪਾਂ ਸਟੋਰੀ ਜਾਂ ਲਿੰਕ ਪਾਉਣੇ ਆ, ਤੁਸੀਂ ਸ਼ੇਅਰ ਕਰਿਓ ਅੱਗੇ ਜੀ, ਕਿ ਜੋ ਮੇਰੀਆਂ ਭੈਣਾਂ ਨਾ ਸਿਲਾਈ ਦਾ ਕੰਮ ਸਿੱਖਦੀਆਂ ਨੇ ਤੇ ਉਹਨਾਂ ਵਾਸਤੇ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਕਿ ਨਾਲੇ ਦੇਖੋ ਟਾਈਮ ਵੀ ਘੱਟ ਲੱਗਦਾ ਤੇ ਨਾਲੇ ਆਪਣਾ ਜੋ ਕੰਮ ਵੀ ਉਹ ਉਹ ਵੀ ਸਹੀ ਤਰੀਕੇ ਨਾਲ ਹੁੰਦਾ ਵਾ। ਤੇ ਆਪਣੀ ਸ਼ੋਲਡਰ ਪੱਟੀ ਆਪਾਂ ਜੀ ਇਹ ਤਰੀਕੇ ਨਾਲ ਲਗਾਵਾਂਗੇ ਤਾਂ ਪੂਰੀ ਚੰਗੀ ਤਰ੍ਹਾਂ ਆਪਣੇ ਅੰਦਰਲੀ ਸਾਈਡ ਤੋਂ ਜੋ ਆਪਣੀ ਸਿਲਾਈ ਹੁੰਦੀ ਹੈ ਮੋਢੇ ਦੀ, ਪੂਰੀ ਤਰ੍ਹਾਂ ਫਿਨਿਸ਼ਿੰਗ ਆਊਗੀ। ਤੇ ਬਹੁਤ ਆਪਾਂ ਇੱਦਾਂ ਦੇਖਦੇ ਵੀ ਹੋਵਾਂਗੇ ਕਿ ਜਦੋਂ ਆਪਾਂ ਟਿੱਚ ਲਗਾ ਦਿੰਦੇ ਹਾਂ, ਤੇ ਜਦੋਂ ਆਪਾਂ ਟਿੱਚ ਲਗਾਉਣਾ ਹੁੰਦਾ ਤਾਂ ਪਹਿਲੇ ਤਾਂ ਇੱਥੋਂ ਧਾਗੇ ਨਿਕਲੇ ਹੁੰਦੇ ਨੇ, ਉਹ ਵਿੱਚ ਅੜ ਜਾਂਦੇ ਨੇ। ਇਸ ਕਰਕੇ ਇਹ ਵਾਲੇ ਤਰੀਕੇ ਨਾਲ ਤੁਸੀਂ ਸ਼ੋਲਡਰ ਪੱਟੀ ਤਿਆਰ ਕਰੋ। ਤੇ ਵਿੱਚ ਥੋੜ੍ਹਾ ਜਿਹਾ ਮਤਲਬ ਲਾਈਵ ਦੇ ਵਿੱਚ ਖੜਕਾ ਜ਼ਿਆਦਾ ਮਤਲਬ ਹੋ ਰਿਹਾ ਵਾ, ਤੇ ਹੋ ਸਕਦਾ ਤੁਹਾਨੂੰ ਚੰਗੀ ਤਰ੍ਹਾਂ ਆਵਾਜ਼ ਮੇਰੀ ਨਾ ਸੁਣਾਈ ਦਿੱਤੀ ਹੋਵੇ, ਤੇ ਇਸ ਕਰਕੇ ਕੰਮ ਚੱਲ ਰਿਹਾ ਵਾ ਤੇ ਆਵਾਜ਼ ਕਈ ਵਾਰੀ ਹੋ ਸਕਦਾ ਕਿ ਪ੍ਰੋਪਰ ਸਹੀ ਨਾ ਆਵੇ, ਹੈ ਨਾ। ਤੇ ਇਸ ਕਰਕੇ ਦੁਬਾਰਾ ਤੋਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਰਿਪੀਟ ਕਰ ਦਿੰਦੀ ਹਾਂ, ਠੀਕ ਹੈ ਜੀ, ਕਿ ਆਪਾਂ ਜੋ ਕਿੱਦਾਂ ਇਸ ਨੂੰ ਸਹੀ ਤਰੀਕੇ ਨਾਲ ਬਣਾ ਸਕਦੇ ਹਾਂ। ਹਾਂਜੀ, ਜਿਵੇਂ ਕਿ ਦੇਖੋ ਆਪਾਂ ਨੇ ਇਹ ਚਾਰ ਇੰਚ ਦੀ ਆਪਣੀ ਲੈਂਥ ਲੈ ਲਈ, ਹੈ ਨਾ ਜੀ, ਠੀਕ ਹੈ। ਡੇਢ ਕੁ ਇੰਚ ਆਪਾਂ ਨੇ ਇਸਦੀ ਜੋ ਇੱਦਾਂ ਚੌੜਾਈ ਲੈ ਲਈ, ਠੀਕ ਹੈ ਜੀ। ਤੇ ਇਹਨੂੰ ਬਣਾਉਣ ਦਾ ਬਹੁਤ ਸੌਖਾ ਤਰੀਕਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਦੇਖੋ, ਇਹ ਲੈਂਥ ਲੰਬੀ ਹੈ ਨਾ, ਸਭ ਤੋਂ ਪਹਿਲਾਂ ਤੁਸੀਂ ਸਿੱਧ ਪੁੱਠ ਚੈੱਕ ਕਰ ਲੈਣੀ ਹੈ। ਇਹ ਆਪਣਾ ਪੁੱਠਾ ਸਾਈਡ ਹੈ ਜੀ, ਬੈਕ ਸਾਈਡ, ਇਹ ਹੈਗੀ ਫਰੰਟ ਸਾਈਡ। ਸਭ ਤੋਂ ਪਹਿਲਾਂ ਤੁਸੀਂ ਅੱਧਾ ਪੌਣਾ ਇੰਚ ਮਾਰਜਨ ਇਸ ਨੂੰ ਦੇਖਿਆ ਤੁਸੀਂ ਐਦਾਂ ਕਰ ਲਓ, ਠੀਕ ਹੈ। ਚਾਹੇ ਤੁਸੀਂ ਇੱਥੇ ਸਿਲਾਈ ਵੀ ਲਗਾ ਸਕਦੇ ਹੋ, ਜੇ ਤੁਸੀਂ ਨਹੀਂ ਸਿਲਾਈ ਲਗਾਉਣੀ ਤੁਸੀਂ ਆਪਦੇ ਪਰਫੈਕਟ ਤਰੀਕੇ ਨਾਲ ਇੱਦਾਂ ਵੀ ਤਿਆਰ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਤੁਸੀਂ ਇਸ ਨੂੰ ਇੱਦਾਂ ਫੋਲਡ ਕਰ ਲਓ, ਠੀਕ ਹੈ ਜੀ। ਅਤੇ ਇੱਕ ਵਾਰੀ ਤੁਸੀਂ ਇੱਧਰੋਂ ਕਰ ਫੋਲਡ, ਅਤੇ ਜੋ ਦੇ ਆਪਣੀ ਇਹ ਦੋਨਾਂ ਸਾਈਡਾਂ ਦੇਖੋ ਆਪਣੇ ਇੱਦਾਂ ਕਰ ਲੈਣੀ ਨੇ, ਦੇਖੋ, ਠੀਕ ਹੈ ਜੀ। ਅਤੇ ਆਪਣੀ ਜੋ ਦੇਖੋ ਇਹ ਸਿਲਾਈ ਆਪਣੇ ਅੰਦਰ ਕਰ ਲਈ ਹੈ। ਅਤੇ ਇਸ ਨੂੰ ਬਸ ਤੁਸੀਂ ਇੱਕ ਤੈਅ ਇਸ ਦੀ ਹੋਰ ਲਗਾ ਲੈਣੀ ਆ ਇੱਦਾਂ, ਕਿ ਜੋ ਆਪਣੀ ਫਰੰਟ ਸਾਈਡ ਹੈ ਇੱਥੋਂ ਨਾ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਹੈ ਨਾ, ਇਹ ਵਾਲੀ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਇੱਥੋਂ ਨਾ ਨੱਪ ਲਓ। ਲਓ ਜੀ, ਇਹ ਬਣ ਗਿਆ ਜੀ ਆਪਣਾ ਜੋ ਮੇਨ ਫਿਨਿਸ਼ਿੰਗ ਵਾਲੀ ਪੱਟੀ ਦਾ ਜੋ ਆਪਣਾ ਕੋਰਨਰ। ਅਤੇ ਤੁਸੀਂ ਹੁਣ ਇੱਥੋਂ ਸਿਲਾਈ ਲੈ ਕੇ ਆਉਣੀ ਆ, ਇੱਥੋਂ ਸਿਲਾਈ ਲੈ ਕੇ ਤੁਸੀਂ ਸਿੱਧੀ ਤੁਸੀਂ ਇੱਦਾਂ ਲੈ ਜਾਣੀ ਆ। ਦੇਖੋ ਜਿੰਨੀ ਕੁ ਜਿੰਨੀ ਕੁ ਚੌੜੀ ਆਪਾਂ ਨੇ ਇਸਨੂੰ ਰੱਖਣਾ ਵਾ। ਸੌਰੀ ਜੀ, ਵਿੱਚ ਆਪਣੇ ਕੋਈ ਕੰਮ ਹੋ ਗਿਆ ਸੀਗਾ ਲਾਈਵ ਦੇ ਵਿੱਚ, ਤਾਂ ਕਰਕੇ ਤੁਹਾਨੂੰ ਕੀਤਾ ਸੀਗਾ। ਆਹ ਦੇਖੋ, ਤੇ ਤੁਸੀਂ ਬਸ ਇੱਦਾਂ ਨੂੰ ਗੁੰਮ ਕਰਕੇ ਬਸ ਤੁਸੀਂ ਇਹਦੇ ਨਾਲ ਇੱਦਾਂ ਦਾ ਸਿਲਾਈ ਲਗਾ ਦਿਓ। ਇਹ ਸਭ ਤੋਂ ਸੌਖਾ ਤਰੀਕਾ ਹੁਣ ਤੱਕ ਦਾ ਆਪਣਾ ਸ਼ੋਲਡਰ ਪੱਟੀ ਬਣਾਉਣ ਦਾ। ਬਸ ਆਹ ਚੀਜ਼ ਤੁਸੀਂ ਅੱਧਾ ਕੁ ਇੰਚ ਤੁਸੀਂ ਇਹਨੂੰ ਦੇਖੋ ਇੱਧਰ ਫੋਲਡ ਕਰ ਲੈਣਾ, ਠੀਕ ਹੈ ਜੀ। ਅੱਧਾ ਇੰਚ ਇੱਥੋਂ ਫੋਲਡ ਕਰ ਲੈਣਾ। ਫਿਰ ਤੁਸੀਂ ਇਹ ਇੱਕ ਤੈਅ ਲਗਾ ਲਓ ਤੇ ਇੱਕ ਤੈਅ ਤੁਸੀਂ ਇਹਦੀ ਇੱਧਰੋਂ ਲਗਾ ਲਓ, ਦੋਨੇ ਤੈਹਾਂ ਬਰਾਬਰ ਹੋ ਜਾਣਗੀਆਂ ਜੀ। ਫਿਰ ਤੁਸੀਂ ਇਸਨੂੰ ਇੱਦਾਂ ਫੋਲਡ ਕਰ ਲਓ।
ਤੇ ਜੇ ਥੋੜ੍ਹੇ ਮੋਟੇ ਇਹਦੇ ਵਿੱਚ ਥਰੈਡ ਨਿਕਲ ਵੀ ਰਹੇ ਨੇ, ਤੁਸੀਂ ਇਹਨੂੰ ਸੂਈ ਦੀ ਕੋਈ ਜਾਂ ਤਿੱਖੀ ਕੋਈ ਵੀ ਚੀਜ਼ ਨਾਲ ਲੈ ਕੇ ਇਸਨੂੰ ਇੱਦਾਂ ਨੱਪ ਦਿਓ ਤੇ ਇੱਥੋਂ ਤੁਸੀਂ ਸਿਲਾਈ ਲਗਾਓ ਤੇ ਇਹ ਆਪਣੀ ਪੱਟੀ ਬਣ ਕੇ ਤਿਆਰ ਹੈ। ਠੀਕ ਹੈ ਜੀ। ਜੇ ਤੁਹਾਨੂੰ ਸਾਡਾ ਲਾਈਵ ਵਧੀਆ ਲੱਗਿਆ ਜੀ, ਪਲੀਜ਼ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਨਾ ਜੀ ਤੇ ਤੁਸੀਂ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਤੇ ਆਪਣੇ ਜੋ ਸੌਖੇ ਤਰੀਕੇ ਨਾਲ ਤੁਹਾਡੇ ਨਾਲ ਆਪਾਂ ਕੰਮ ਸਾਂਝਾ ਕਰਦੇ ਹਾਂ, ਸੌਖੇ ਤਰੀਕੇ ਨਾਲ ਕਿ ਸਭ ਤੋਂ ਨਾ ਬੈਸਟ ਤਰੀਕਾ ਹੋਵੇ। ਆ ਲਓ ਜੀ, ਤੇ ਇਹਦਾ ਤੇ ਇਹਦਾ ਦੇਖੋ ਕਿੰਨਾ ਆਪਾਂ ਨੂੰ ਹਨਾ ਫਰਕ ਨਜ਼ਰ ਆ ਰਿਹਾ ਕਿ ਇਹ ਵਾਲੇ ਜੇ ਧਾਗੇ ਦੇਖੋ ਨਿਕਲਣਗੇ ਨਿਕਲਣਗੇ। ਜੇ ਆਪਾਂ ਇੱਦਾਂ ਫੋਲਡ ਕਰਕੇ ਇਹਨੂੰ ਗੁੰਮ ਕਰ ਦਾਂਗੇ ਕੱਪੜੇ ਨੂੰ, ਤੇ ਆਪਣੀ ਜੋ ਫਨੀਸ਼ਿੰਗ ਵੀ ਪੂਰੀ ਚੰਗੀ ਤਰ੍ਹਾਂ ਦੇਖਣ ਨੂੰ ਆਪਾਂ ਦੇਖੋ ਮਿਲਦੀ ਹੈ ਨਾ। ਅੱਜ ਦੇ ਲਾਈਵ ਦੇ ਵਿੱਚ ਆਪਣੀ ਜੋ ਗੱਲਬਾਤ ਸੀ ਤੁਹਾਡੇ ਨਾਲ ਆਪਣੇ ਸਾਂਝੀ ਕੀਤੀ ਹੈ ਤੇ ਨੈਕਸਟ ਆਪਣਾ ਲਾਈਵ ਨਾਲ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ ਜੀ। Okay, bye bye.